ਖੈਰ, ਜਿਹੜੀ ਰਮਜ਼ ਹੈ, ਕਹਿ ਲਈਏ ਕਿ ਜਿਹੜੀਆਂ ਪਰਤਾਂ ਨੇ, ਉਹ ਉਦੋਂ ਖੁੱਲ੍ਹ ਕੇ ਮਤਲਬ ਪ੍ਰਤੱਖ ਤੌਰ ਤੇ ਵਿਖਾਈ ਦੇਣਗੀਆਂ ਕਿ ਅਗਲਾ Governor Punjab ਦਾ ਕੌਣ ਹੁੰਦਾ ਤੇ ਉਸ ਨਵੇਂ ਗਵਰਨਰ ਸਾਹਿਬ ਦੀ ਫੰਕਸ਼ਨਰੀ ਕੀ ਰਹਿੰਦੀ ਹੈ।
ਜੀ ਬਿਲਕੁਲ ਬਿਲਕੁਲ, ਇਹ ਉਹ ਚੀਜ਼ ਨਾਲ ਕਲੀਅਰ ਹੋ ਜੂਗੀ ਗੱਲ, ਕਿਸ ਟਾਈਪ ਦਾ ਉਹਨਾਂ ਨੂੰ ਮਤਲਬ ਚਾਹੀਦਾ ਹੈ ਜਿਹੜਾ ਪ੍ਰਸ਼ਾਸਨਿਕ ਅਫਸਰ, ਤੇ ਉਹਦੇ ਤੋਂ ਪਤਾ ਲੱਗ ਜੂ ਵੀ ਕਿਸ ਤਰ੍ਹਾਂ ਦੇ ਫੈਸਲੇ ਲਏ ਜਾਣਗੇ।
ਹੂੰ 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 Punjab ਅੰਦਰ ਅੱਜ ਦਾ ਦਿਨ ਵੱਖਰੀ ਤਰ੍ਹਾਂ ਦਾ ਰਿਹਾ ਹੈ। Punjab ਦੇ ਰਾਜਪਾਲ Banwarilal Purohit ਹੋਰਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਅਸਤੀਫੇ ਦੀ ਕੀ ਵਜ੍ਹਾ ਹੈ, ਕੀ ਕਾਰਨ ਨੇ, ਉਸ ਸੰਬੰਧੀ ਗੱਲਬਾਤ ਕਰਾਂਗੇ ਤੇ ਨਾਲ ਰੋਸ ਧਰਨਿਆਂ ਦਾ ਜਿਹੜਾ ਅੱਜ Punjab ਨੂੰ ਵੱਖਰੀ ਤਰ੍ਹਾਂ ਦਾ ਮੁਹਾਂਦਰਾ ਵੇਖਣ ਨੂੰ ਮਿਲ ਰਿਹਾ ਹੈ, ਉਸ ਉੱਤੇ ਚਰਚਾ ਕਰਾਂਗੇ। ਅਜਿਹੇ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਜ਼ਿਕਰ ਕੀਤਾ ਕਿ ਅੱਜ ਦਾ Punjab ਲਈ ਦਿਨ ਇੱਕ ਅਹਿਮ ਹੈ, ਵੱਖਰੀ ਤਰ੍ਹਾਂ ਦਾ ਹੈ। ਸੰਵਿਧਾਨਕ ਅਹੁਦੇ ਦੇ ਜਿਹੜੇ ਮੁੱਖ ਇੱਕ ਚਿਹਰਾ ਹੈ Punjab ਦੀ, ਰਾਜਪਾਲ ਗਵਰਨਰ, ਉਹ ਅਚਾਨਕ ਅਸਤੀਫਾ ਦੇ ਦਿੰਦੇ। ਉਸ ਤੋਂ ਬਾਅਦ ਇੱਕ ਕਈ ਤਰ੍ਹਾਂ ਦੀ ਕਹਿ ਲਈਏ ਚਰਚਾ ਵੀ ਵੱਡੇ ਪੱਧਰ ਉੱਤੇ ਉੱਠ ਕੇ ਸਾਹਮਣੇ ਆ ਰਹੀ ਹੈ ਕਿ ਅਸਤੀਫੇ ਦਾ ਕੀ ਕਾਰਨ ਹੋ ਸਕਦਾ ਹੈ। ਭਾਵੇਂ ਕਿ ਇੱਕ ਨਿੱਜੀ ਕਾਰਨ ਦੱਸਿਆ ਜਾ ਰਿਹਾ ਹੈ, ਜਿਹੜੀ ਇੱਕ ਉਹਨਾਂ ਦੇ ਅਸਤੀਫੇ ਸੰਬੰਧੀ ਗੱਲ ਸਾਹਮਣੇ ਆ ਰਹੀ ਹੈ। ਡਾਕਟਰ ਸਾਹਿਬ, ਦੱਸਿਓ ਭਲਾ ਇਹ ਅਸਤੀਫਾ ਕਿਉਂ ਦਿੱਤਾ ਗਿਆ ਇਸ ਵੇਲੇ, ਜਦੋਂ ਜਿਹੜੀਆਂ ਅਗਲੀਆਂ ਲੋਕ ਸਭਾ ਚੋਣਾਂ ਸਿਰ ਤੇ ਹੋਣ ਤੇ ਜਿਹੜੇ Punjab ਦੇ ਜਿਹੜੇ ਸਿਆਸੀ ਹਾਲਾਤ ਨੇ ਉਹ ਵੀ ਇੱਕ ਵੱਖਰੀ ਤਰ੍ਹਾਂ ਦੀ ਕਰਵਟ ਲੈਂਦੇ ਹੋਣ? ਜੀ
ਭਿੰਡਰ ਸਾਹਿਬ, ਇਹ ਹੈ ਕਿ ਇਹ ਸਾਰਿਆਂ ਲਈ ਹੈਰਾਨੀਜਨਕ ਗੱਲ ਹੀ ਹੋਈ ਹੈ। ਇੱਕਦਮ ਕੁਝ ਘੰਟੇ ਪਹਿਲਾਂ ਹੀ Banwarilal Purohit ਆਪਣੇ ਰਾਜਪਾਲ ਜੀ ਨੇ ਅਸਤੀਫਾ ਦੇ ਦਿੱਤਾ ਹੈ।
ਹੂੰ ਜੀ
ਪਹਿਲਾਂ ਪਹਿਲਾਂ ਤਾਂ ਯਕੀਨ ਹੀ ਨਹੀਂ ਆਇਆ ਕਈ ਲੋਕਾਂ ਨੂੰ, ਪਰ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਬੜੀ ਜਲਦੀ ਐਕਟੀਵੇਟ ਹੋ ਜਾਂਦੀ ਹੈ ਗੱਲ।
ਹੂੰ
ਜਦੋਂ ਹੀ ਇਹ ਪਤਾ ਲੱਗਿਆ ਤਾਂ ਨਾਲ ਹੀ ਕਿਆਸ ਅਰਾਈਆਂ ਚੱਲ ਪਈਆਂ ਕਿ ਕੀ ਕਾਰਨ ਹੋ ਸਕਦਾ ਹੈ। ਉਹਨਾਂ ਨੇ ਆਪਣੇ ਅਸਤੀਫੇ 'ਚ ਲਿਖਿਆ ਤਾਂ ਬੜਾ ਬਰੀਫ ਹੈ ਕਿ ਮੈਂ ਆਪਣੇ ਨਿੱਜੀ ਕਾਰਨਾਂ ਕਰਕੇ ਤੇ ਕੁਝ ਹੋਰ ਜ਼ਿੰਮੇਵਾਰੀਆਂ ਕਰਕੇ ਅਸਤੀਫਾ ਦੇ ਰਿਹਾ।
ਹੂੰ ਹੂੰ
ਤੇ ਪਰ ਇਹ ਵੀ ਪਤਾ ਲੱਗਿਆ ਕਿ ਕੱਲ੍ਹ ਉਹ ਆਪਣੇ ਹੋਮ ਮਿਨਿਸਟਰ Amit Shah ਜੀ ਨੂੰ ਵੀ ਮਿਲੇ ਸੀਗੇ।
ਜੀ।
ਤੇ ਜੋ ਕੁਝ ਚੰਡੀਗੜ੍ਹ ਦੀ ਇਲੈਕਸ਼ਨ ਦਾ ਜਿਸ ਤਰੀਕੇ ਦੇ ਨਾਲ ਹੋਇਆ, ਰੌਲਾ ਰੱਪਾ ਪਿਆ, 8 ਵੋਟਾਂ ਕੈਂਸਲ ਹੋਈਆਂ ਨੇ, ਕੋਰਟਾਂ 'ਚ ਤੂਆ ਘੜੀਸੀ ਹੋ ਰਹੀ ਹੈ, ਉਹ ਵੀ ਇੱਕ ਕਾਰਨ ਬਣਿਆ ਹੋਊਗਾ ਸ਼ਾਇਦ ਇਸ ਚੀਜ਼।
ਚੰਡੀਗੜ੍ਹ ਦੀ ਨਗਰ ਨਿਗਮ ਵਾਲੀ ਚੋਣ ਜੀ।
ਨਗਰ ਨਿਗਮ ਦੀ ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਇਲੈਕਸ਼ਨ ਸੀਗੀ, ਤੇ ਹੋਰ ਬਹੁਤ ਸਾਰੀਆਂ ਗੱਲਾਂ ਨੇ।
ਜੀ ਜੀ
ਅਸਲ ਦੇ ਵਿੱਚ ਇਹ ਹੈ ਕਿ ਉਹਨਾਂ ਦਾ ਪਹਿਲੇ ਦਿਨ ਤੋਂ ਹੀ 2.5 ਸਾਲ ਦਾ ਜਿਹੜਾ ਉਹਨਾਂ ਦਾ ਰਾਜਕਾਲ ਇੱਥੇ ਸੀਗਾ, ਜਿਹੜੀ ਅਵਧੀ, ਉਹਦੇ 'ਚ ਸਰਕਾਰ ਨਾਲ ਉਹਨਾਂ ਦਾ ਲਗਭਗ ਸਿੰਗ ਫਸੇ ਹੀ ਰਹੇ ਨੇ। ਬੇਸ਼ੱਕ ਪਿਛਲੇ ਦਿਨੀ 26 ਜਨਵਰੀ ਨੂੰ ਮਾਨ ਸਾਹਿਬ ਨੇ ਜਾ ਕੇ ਉਹਨਾਂ ਨੂੰ ਮਿਲੇ ਵੀ, ਮਤਲਬ ਪੈਰੀਂ ਹੱਥ ਵੀ ਲਾ ਦਿੱਤਾ ਤੇ ਛੱਲਾ ਵੀ ਗਾ ਕੇ ਸੁਣਾਇਆ।
ਹੂੰ ਜੀ
ਪਰ ਮੇਰਾ ਖਿਆਲ ਹੈ ਵੀ ਉਹ ਮਾਨ ਸਾਹਿਬ ਦੀ ਫੇਅਰਵੈਲ ਪਾਰਟੀ ਹੀ ਉਹ ਨਿਬੜੀ ਰਾਜਪਾਲ ਦੇ ਲਈ, ਜਿਹੜੀ ਉਹ ਲਾਸਟ ਪਾਰਟੀ ਸੀਗੀ।
ਹੂੰ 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 ਕਿਤੇ ਇਹ ਤਾਂ ਨਾ ਹੋਵੇ ਰਾਜਪਾਲ ਨੂੰ ਜਿਹੜਾ ਮੁੱਖ ਮੰਤਰੀ ਦਾ ਗਾਇਆ ਛੱਲਾ ਮਹਿੰਗਾ ਪੈ ਗਿਆ ਹੋਵੇ।
ਨਹੀਂ, ਉਹ ਨਹੀਂ ਮਹਿੰਗਾ ਪਿਆ। ਮੇਰੇ ਖਿਆਲ ਦੇ ਵਿੱਚ ਜੋ Punjab ਦੀ ਹਾਲਾਤ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਨਾ, ਇਹਦੇ ਪਿੱਛੇ ਉਹ ਕਾਰਨ ਵੱਡਾ ਲੱਗ ਰਿਹਾ ਹੈ ਕਿ ਜਾਂ ਤਾਂ ਉਹ ਇਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਸੋਚ ਰਹੀ ਹੈ 24 ਦੀਆਂ ਇਲੈਕਸ਼ਨਾਂ ਅੱਗੇ ਆ ਰਹੀਆਂ ਨੇ, ਜੇ ਆਪਸ ਵਿੱਚ ਮੁੱਖ ਮੰਤਰੀ ਤੇ ਰਾਜਪਾਲ ਲੜਦੇ ਨੇ ਤਾਂ ਉਹਨਾਂ ਨੂੰ ਇਹ ਸੂਟ ਨਹੀਂ ਸੀ ਕਰਦਾ।
ਜੀ, ਹੂੰ ਹੂੰ ਜੀ, ਹੂੰ
ਦੂਜੀ ਚੀਜ਼ ਇਹ ਹੈ ਕਿ ਦਿੱਲੀ ਦੇ ਵਿੱਚ ਅੱਜ ਆਪਣੇ ਕੇਜਰੀਵਾਲ ਸਾਹਿਬ ਦੇ ਘਰੇ ਕ੍ਰਾਈਮ ਬ੍ਰਾਂਚ ਦੀ ਪੁਲਿਸ ਵੀ ਪਹੁੰਚ ਗਈ ਹੈ।
ਹੂੰ
ਇੱਧਰ ਮੁੱਖ ਮੰਤਰੀ ਸਾਹਿਬ ਅੱਜ NRIs ਨਾਲ ਮੀਟਿੰਗ ਕਰ ਰਹੇ ਸੀ ਆਪਣੇ Bhagwant Mann ਜੀ। ਜਿਹੜਾ ਲੱਗ ਰਿਹਾ ਹੈ ਸਾਰਾ ਕੁਝ, ਜਿਵੇਂ ਆਪਣੇ ਪਿੰਡਾਂ 'ਚ ਕਹਿੰਦੇ ਨਾ ਵੀ ਵਕਤੋਂ ਕੁੰਜੀ ਡੋਮਣੀ ਗਾਵੇ ਆਲ ਪਤਾਲ, ਕੋਈ ਸੁਰ ਨਹੀਂ ਲੱਗ ਰਹੀ।
ਜੀ ਹੂੰ ਹੂੰ ਜੀ, ਹੂੰ ਹੂੰ ਹੂੰ
ਦੇਖੋ, ਸੁਪਰੀਮੋ ਨੂੰ ਤਾਂ ਉੱਥੇ ਪੁਲਿਸ ਘੇਰ ਰਹੀ ਹੈ, ਮਾਨ ਸਾਹਿਬ ਇੱਥੇ ਖੁਸ਼ੀਆਂ ਮਨਾ ਰਹੇ ਨੇ ਇੱਕ ਕਿਸਮ ਦੇ ਨਾਲ।
ਹੂੰ ਜੀ,
ਚੀਜ਼ਾਂ ਨੇ ਜਿਹੜੀਆਂ ਆਪਣੇ ਆਪ ਦੇ ਵਿੱਚ ਬਹੁਤ ਗੁੱਝੇ ਇਸ਼ਾਰੇ ਕਰਦੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਿਆਸਤ ਹੈ, ਮੇਰਾ ਖਿਆਲ ਹੈ ਕਈ ਵੱਡੀਆਂ ਕਰਵਟਾਂ ਲੈਣ ਜਾ ਰਹੀ ਹੈ।
ਹੂੰ ਜੀ,
ਹੋ ਸਕਦਾ ਉਹਦੇ ਵਿੱਚ ਬਨਵਾਰੀ ਲਾਲ ਜੀ ਜਿਹੜਾ ਰੋਲ ਉਹਨਾਂ ਨੂੰ ਪਲੇ ਕਰਨ ਲਈ ਕਿਹਾ ਜਾ ਰਿਹਾ ਹੋਵੇ ਕੇਂਦਰ ਵੱਲੋਂ, ਉਹ ਨਾ ਕਰ ਪਾਏ ਹੋਣ ਜਾਂ ਨਾ ਕਰ ਰਹੇ ਹੋਣ ਜਾਂ ਉਹਨਾਂ ਦੀ ਸਮਰੱਥਾ ਨਾ ਉਨੀ ਹੋਵੇ।
ਹੂੰ ਜੀ,
ਇਹ ਫਿਰ ਮੇਰਾ ਖਿਆਲ ਹੈ ਗੱਲ ਆਉਣ ਵਾਲੇ ਦਿਨਾਂ 'ਚ ਖੁੱਲ੍ਹ ਕੇ ਸਾਹਮਣੇ ਆ ਜਾਊਗੀ ਕਿ ਕੇਂਦਰ ਦੀ Punjab ਦੇ ਸੰਬੰਧ ਦੇ ਵਿੱਚ ਕੀ ਨੀਤੀ ਹੈ, ਗਵਰਨਰ ਉਸ ਤਰ੍ਹਾਂ ਦਾ ਹੀ ਲੱਗੂਗਾ।
ਹੂੰ
ਦੂਜੀ ਚੀਜ਼ ਇਹ Punjab ਸਰਕਾਰ ਦਾ ਕੀ ਭਵਿੱਖ ਹੈ, ਕਿਉਂਕਿ ਜਿੱਥੇ ਵੀ ਮਾੜਾ ਮੋਟਾ ਰੌਲਾ ਪੈਂਦਾ ਤਾਂ ਫਟਾਫਟ ਲੋਟਸ ਲੋਟਸ ਕਰਨ ਲੱਗ ਜਾਂਦੇ ਨੇ।
ਹੂੰ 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 ਜੀ,
ਲੋਟਸ ਦਾ ਇਸ਼ੂ ਲੈ ਕੇ ਹੀ ਕ੍ਰਾਈਮ ਬ੍ਰਾਂਚ ਨੇ ਉੱਥੇ ਕੇਸ ਦਰਜ ਕਰ ਲਿਆ ਕੇਜਰੀਵਾਲ ਸਾਹਿਬ ਤੇ, ਅੱਜ ਉਹਨਾਂ ਦੇ ਘਰ ਉਹ ਪਹੁੰਚੇ ਹੋਏ ਨੇ ਨੋਟਿਸ ਦੇਣ ਦੇ ਲਈ।
ਹੂੰ ਹੂੰ ਹੂੰ
ਵੀ ਖਾਨਾ ਜੰਗੀ ਬਹੁਤ ਜ਼ਿਆਦਾ ਦਿੱਲੀ 'ਚ ਵੀ ਵਧੀ ਹੋਈ ਹੈ ਅਸਲ ਦੇ ਵਿੱਚ।
ਹੂੰ ਹੂੰ ਹੂੰ
ਤੇ ਇਹ ਜਿਹੜੀ ਮਤਲਬ ਜਿਹੜੇ ਚਿਹਨ ਚੱਕਰ ਨੇ ਜਾਂ ਜਿਹੜੀ ਇਹ ਹਾਲਾਤ ਹੈ, ਗਰਦਿਸ਼ ਹਾਲਾਤ ਜਿਹਨੂੰ ਕਹਿੰਦੇ ਨੇ, ਉਹਨੂੰ ਦੇਖਦੇ ਹੋਏ ਮੇਰਾ ਖਿਆਲ ਹੈ ਵੀ ਗਵਰਨਰ ਸਾਹਿਬ ਨੇ ਇਹ ਸਿਆਣਪ ਸਮਝੀ ਹੋਣੀ ਹੈ ਕਿ ਜਿੱਡੇ ਵੱਡੇ ਉਹਨਾਂ ਤੋਂ ਕੋਈ ਫੈਸਲੇ ਕਰਵਾਏ ਜਾਣੇ ਸੀ, ਮੇਰਾ ਖਿਆਲ ਹੈ ਓਨਾ ਭਾਰ ਉਹ ਚੱਕਣ ਲਈ ਤਿਆਰ ਨਹੀਂ ਸੀ।
ਹੂੰ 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 ਹੂੰ
ਚਾਹੇ ਚੰਡੀਗੜ੍ਹ ਨਗਰ ਨਿਗਮ ਦੀਆਂ ਚੋਣਾਂ 'ਚ ਹੋਣ, ਚਾਹੇ Punjab 'ਚ ਜਿਹੜੇ ਆਉਣ ਵਾਲੇ ਦਿਨਾਂ 'ਚ ਫੈਸਲੇ ਹੋਣਗੇ ਉਹ ਹੋਣ। ਸੋ ਮੇਰਾ ਖਿਆਲ ਇਹ ਹੈ ਕਿ ਇਹਦੇ ਪਿੱਛੇ ਅਕਸਰ ਜਦੋਂ ਵੀ ਕੋਈ ਸਿਆਸੀ ਪੋਸਟ ਤੋਂ ਛੱਡਿਆ ਜਾਂਦਾ ਤਾਂ ਇਹੀ ਕਿਹਾ ਜਾਂਦਾ ਕਿ ਨਿੱਜੀ ਕਾਰਨ ਨੇ।
ਹੂੰ ਅਕਸਰ ਇਹ ਜੀ,
ਜਦੋਂ ਨਿੱਜੀ ਕਾਰਨ ਕਰਕੇ ਅਸਤੀਫਾ ਦੇਵੇ ਤਾਂ 99% ਇਹ ਹੁੰਦਾ ਕਿ ਕਾਰਨ ਨਿੱਜੀ ਨਹੀਂ ਹੁੰਦੇ।
ਹੂੰ ਹੂੰ ਹੂੰ
83 ਈਅਰ ਓਲਡ ਸੀਗੇ ਉਹ, ਮਤਲਬ ਉਹਨਾਂ ਨੇ ਆਪਣੀ ਬਹੁਤ ਲੰਬੀ ਪਾਰੀ ਖੇਡੀ ਹੈ ਅਸਲ ਦੇ ਵਿੱਚ, ਬੜੇ ਸਧੇ ਹੋਏ ਸਿਆਸਤਦਾਨ ਵੀ ਸੀ, ਪਰ Punjab ਦੇ ਵਿੱਚ ਉਹਨਾਂ ਦਾ ਜਿੰਨਾ ਵੀ ਜਿਹੜਾ ਦੌਰ ਇਹ ਰਿਹਾ ਇਹ ਕੰਟਰੋਵਰਸੀ ਦੇ ਵਿੱਚ ਹੀ ਰਿਹਾ।
ਹੂੰ
50 ਕਿਲੋਮੀਟਰ ਦੀ ਪੱਟੀ ਬਣੀ, ਚਾਹੇ ਉਹ ਬਾਰਡਰ ਏਰੀਆਜ਼ ਦੇ ਵਿੱਚ ਜਾਂਦੇ ਰਹੇ, ਮਤਲਬ ਸਾਰਾ ਕੁਝ ਐਸਾ ਸੀਗਾ ਕਿ ਜਿਵੇਂ ਇੱਕ ਪੈਰਲਲ ਸਰਕਾਰ ਚੱਲ ਰਹੀ ਹੋਵੇ, ਆਪੋਜੀਸ਼ਨ ਨੂੰ ਉਹਨਾਂ ਨੇ ਜ਼ਿਆਦਾ ਸਪੇਸ ਦਿੱਤੀ।
ਹੂੰ
ਤੇ ਆਮ ਆਦਮੀ ਪਾਰਟੀ ਦਾ ਕਹਿ ਲਓ ਕਿ ਜਿਹੜਾ ਮੈਂਡੇਟ ਇਹਨਾਂ ਨੂੰ ਮਿਲਿਆ ਸੀ, ਕੁਝ ਤਾਂ ਇਹਨਾਂ ਨੇ ਆਪਣੇ ਲੱਛਣਾਂ ਕਰਕੇ ਹੀ ਗਵਾ ਲਿਆ ਉਹ, ਪਰ ਉਹਨੂੰ ਗਵਰਨਰ ਸਾਹਿਬ ਦਾ ਵੀ ਕਾਫੀ ਰੋਲ ਸੀਗਾ ਮੇਰੇ ਖਿਆਲ ਦੇ ਵਿੱਚ।
ਹੂੰ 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 ਜੀ।
ਸੋ ਆਉਣ ਵਾਲੇ ਦਿਨਾਂ 'ਚ ਕਲੀਅਰ ਹੋ ਜਾਊਗੀ ਗੱਲ ਕਿ ਕੀ ਕਾਰਨ ਨੇ, ਪਰ ਮੈਨੂੰ ਲੱਗਦਾ ਹੈ ਕਿ ਇਸ ਹਾਲਾਤ ਦੇ ਜੇ ਸਮੇਂ ਦੇ ਗਰਭ ਦੇ ਵਿੱਚ ਕਾਫੀ ਵੱਡੀਆਂ ਘਟਨਾਵਾਂ ਛੁਪੀਆਂ ਹੋਈਆਂ ਨੇ।
ਕਹਿੰਦਾ ਕਾਰਨ ਕੋਈ ਵੱਡਾ ਕਾਰਨ ਹੈ Punjab ਦੇ ਮੁਤਲਕ, ਕੇਂਦਰ Punjab ਨੂੰ ਕਿਸ ਤਰ੍ਹਾਂ ਲੈ ਰਿਹਾ ਹੈ ਤੇ ਕਿਸ ਤਰ੍ਹਾਂ ਟਾਰਗੇਟ ਕਰਨ ਵਾਲਾ ਹੈ, ਇੱਕ ਇਹ ਵੀ ਸੰਕੇਤ ਹੈ ਜੀ।
ਬਿਲਕੁਲ ਬਿਲਕੁਲ ਜੀ, ਟਾਰਗੇਟ ਕਰਨਾ ਜਾਂ ਕੋਈ ਫੈਸਲੇ ਐਸੇ ਲੈਣੇ ਨੇ, ਜ਼ਰੂਰੀ ਨਹੀਂ ਟਾਰਗੇਟ ਹੀ ਕਰਨਾ ਹੋਵੇ, ਪਰ ਮੇਜਰ ਫੈਸਲੇ ਲੈਣ ਦੀ ਹਾਲਾਤ ਲੱਗ ਰਹੀ ਹੈ, ਕਿਉਂਕਿ 24 ਤੋਂ ਪਹਿਲਾਂ ਜਿਸ ਤਰ੍ਹਾਂ ਬੀਜੇਪੀ ਚੱਲ ਰਹੀ ਹੈ ਉਹ ਬਿਲਕੁਲ ਹੀ ਮਤਲਬ ਉਹ ਸਾਰਾ ਕੁਝ ਜਿਵੇਂ ਹੁੰਦਾ ਨਾ ਕਿ ਲੰਮੀ ਰੇਸ ਤੋਂ ਬਾਅਦ ਫਿਰ ਸਪ੍ਰਿੰਟ ਜਿਹੜਾ ਲਾਸਟ 100 ਮੀਟਰ ਹੁੰਦਾ ਨਾ, ਉਹ ਫਿਰ ਪੂਰਾ ਮਤਲਬ ਸਾਰੇ ਅੱਖਾਂ ਮੀਚ ਕੇ ਜਿਵੇਂ ਪਲੇਅਰ ਭੱਜਦੇ ਨੇ, ਉਸ ਮੋਡ 'ਚ ਬੀਜੇਪੀ ਚਲੀ ਗਈ ਹੈ।
ਹੂੰ ਹੂੰ ਹੂੰ
ਸੋ ਉਹ ਨਿਯਮਾਂ ਦੀ, ਰੂਲਾਂ ਦੀ, ਕਾਸੇ ਦੀ ਕੋਈ ਪਰਵਾਹ ਕਰੇ ਬਿਨਾਂ ਸਾਰਾ ਕੁਝ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨਾ ਲੌਕ ਸਟਾਕ ਐਂਡ ਬੈਰਲ, ਮਤਲਬ ਹਰ ਚੀਜ਼ ਦੇ ਨਾਲ ਉਹ ਪੂਰਾ ਲੱਗੇ ਹੋਏ ਨੇ।
ਹੂੰ ਜੀ ਜੀ ਹੂੰ।
ਸੋ ਉਹਦੇ 'ਚ ਮੇਰਾ ਖਿਆਲ ਇਹ ਹੈ ਕਿ ਇਹ ਸ਼ਾਇਦ ਇਹਦਾ ਇਸ ਚੀਜ਼ ਦਾ ਸੰਬੰਧ ਉਹਨਾਂ ਦੇ ਅਸਤੀਫੇ ਦਾ ਉਸ ਗੱਲ ਨਾਲ ਹੋਵੇ।
ਜਿੱਦਾਂ ਡਾਕਟਰ ਸਾਹਿਬ ਬਿਹਾਰ ਦੇ ਵਿੱਚ ਜਦੋਂ ਨਤੀਸ਼ ਕੁਮਾਰ ਹੋਰੀ ਇਸ ਪਾਰੀ ਦਾ ਅਸਤੀਫਾ ਦਿੰਦੇ ਹੈ ਤੇ ਆਪਣੀ ਲਾਲੂ ਪ੍ਰਸਾਦ ਯਾਦਵ ਖੇਮੇ ਨਾਲੋਂ ਅਲੱਗ ਹੁੰਦੇ ਆ, ਤਾਂ ਇੱਕ ਦਿਨ ਪਹਿਲਾਂ ਉਹ ਗਵਰਨਰ ਉੱਥੋਂ ਦੇ ਬਿਹਾਰ ਦੇ ਨਾਲ ਇੱਕ ਲੰਮੀ ਬੈਠਕ ਹੁੰਦੀ ਉਹਨਾਂ ਦੀ। ਉਸ ਵੇਲੇ ਇੱਕ ਬੜੀ ਵੱਡੀ ਚਰਚਾ ਉੱਠਦੀ ਹੈ ਕਿ ਕੇਂਦਰ ਦਾ ਕੋਈ ਅਗਲਾ ਫੈਸਲਾ ਜਿਹੜਾ ਉਹ ਬਿਹਾਰ ਦੇ ਵਿੱਚ ਲਾਗੂ ਹੋਣ ਵਾਲਾ ਹੈ। ਭਾਵੇਂ ਕਿ ਜਿਹੜੇ ਨਤੀਸ਼ ਕੁਮਾਰ ਅਖੀਰ ਤੱਕ ਉਹ ਡਿਨਾਈ ਕਰਦੇ ਰਹੇ, ਪਰੰਤੂ ਅਜਿਹੀ ਤਰ੍ਹਾਂ ਦਾ ਮਾਮਲਾ ਸਾਹਮਣੇ ਉਭਰ ਕੇ ਉੱਥੇ ਆ ਗਿਆ, ਜਿਹੜੇ ਉੱਥੇ ਸਿਆਸੀ ਸਮੀਕਰਨ ਬਣੇ ਉਲਟ ਪੁਲਟ ਵਾਲੇ। ਕਹਿੰਦਾ ਭਾਵ ਕਿ ਕਈ ਵਾਰ ਕੋਈ ਕੇਂਦਰ ਦਾ ਅਜਿਹਾ ਫੈਸਲਾ ਹੁੰਦਾ ਹੈ, ਉਸ ਨੂੰ ਜਾਂ ਤਾਂ ਉਹ ਪਰਦੇ ਵਿੱਚ ਰੱਖਣਾ ਹੁੰਦਾ ਹੈ ਰਾਜਪਾਲ ਨੇ, ਜਾਂ ਉਹਨੂੰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨੂੰ ਇੰਪਲੀਮੈਂਟਸ ਕਰਨਾ ਹੁੰਦਾ ਆਪਣੇ ਸਿਆਸੀ ਲਿਹਾਜ਼ ਉੱਤੇ, ਤਾਂ ਸ਼ਾਇਦ ਜਿਹੜੇ Banwarilal Purohit ਨੇ ਅਜਿਹੇ ਮੁੱਦੇ ਉੱਤੇ ਖਰੇ ਨਹੀਂ ਉਤਰ ਰਹੇ ਹੋਣਗੇ। ਇੱਕ ਅਜਿਹਾ ਕਾਰਨ ਕਿਆਸ ਰਾਹੀਂ ਆਪਾਂ ਕਹਿ ਸਕਦੇ ਹਾਂ ਜੀ।
ਬਿਲਕੁਲ ਬਿਲਕੁਲ ਬਿਲਕੁਲ, ਮਤਲਬ ਜਿੰਨਾ ਭਾਰ ਮੇਰਾ ਖਿਆਲ ਹੈ ਕੇਂਦਰ ਪਾਉਣਾ ਚਾਹੁੰਦਾ ਸੀ ਕਿਸੇ ਫੈਸਲੇ ਦੇ ਨਾਲ, ਓਨਾ ਉਹ ਚੱਕਣ ਲਈ ਤਿਆਰ ਨਹੀਂ ਸੀ।
ਹੂੰ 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 ਇਹ ਫਿਰ ਡਾਕਟਰ ਸਾਹਿਬ ਸਾਫ਼ ਕਿਵੇਂ ਹੋਏਗਾ?
ਇੰਨਾ ਆਪਾਂ
ਇਹ ਮੈਟਰ ਜਿਹੜਾ ਹੈ ਪਰਤਾਂ ਦੇ ਪਿੱਛੇ ਹੈ।
ਇਹ ਤਾਂ ਅੱਜ ਕੱਲ੍ਹ ਭਿੰਡਰ ਸਾਹਿਬ ਕਿੱਥੇ ਟਾਈਮ ਲੱਗਦਾ ਹੈ, ਅੱਜ ਕੱਲ੍ਹ ਤਾਂ ਮਤਲਬ ਸਪੀਡ ਇੰਨੀ ਵਧੀ ਹੋਈ ਹੈ, ਤਾਂ ਕੁਝ ਘੰਟਿਆਂ ਦੇ ਵਿੱਚ ਹੀ ਖੁੱਲਣ ਲੱਗ ਜਾਣਗੀਆਂ ਪਰਤਾਂ, ਕੋਈ ਐਸੀ ਗੱਲ ਨਹੀਂ।
ਹੂੰ ਹੂੰ
ਪਰ ਮੈਨੂੰ ਐਂ ਲੱਗ ਰਿਹਾ, ਵੈਸੇ ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਲੱਗਦਾ ਵੀ ਇਹਦਾ ਕਿਤੇ ਨਾ ਕਿਤੇ ਸੰਬੰਧ ਕੇਜਰੀਵਾਲ ਸਾਹਿਬ ਨਾਲ ਜੁੜਿਆ ਹੋਇਆ। ਉਹਨਾਂ ਦਾ ਜੋ ਭਵਿੱਖ ਹੈ ਉਹਦੇ ਨਾਲ Punjab ਗੌਰਮੈਂਟ ਦਾ ਭਵਿੱਖ ਜੁੜਿਆ ਹੋਇਆ।
ਹੂੰ
Punjab ਗੌਰਮੈਂਟ ਦੇ ਭਵਿੱਖ ਨਾਲ ਹੀ ਇਹ ਅਸਤੀਫੇ ਦਾ ਰਿਸ਼ਤਾ ਜੁੜਿਆ ਹੋਇਆ ਕਿਤੇ ਨਾ ਕਿਤੇ।
ਹੂੰ ਜੀ ਹੂੰ ਹੂੰ
ਬਾਕੀ ਆਪਣੇ ਕੋਲ ਕੋਈ ਤੱਥ ਨਹੀਂ ਹਨ, ਆਪਾਂ ਕੋਈ ਉਸ ਤਰ੍ਹਾਂ ਨਹੀਂ ਕਹਿ ਸਕਦੇ, ਜਸਟ ਐਵੇਂ ਇੱਕ ਪੋਲੀਟੀਕਲ ਐਨਾਲਿਸਟ ਦੇ ਤੌਰ ਤੇ ਜੋ ਘਟਨਾਵਾਂ ਅਨਫੋਲਡ ਹੋ ਰਹੀਆਂ ਨੇ ਉਹਦੇ ਚੋਂ ਨਜ਼ਰ ਆਇਆ ਜਿੰਨੀ ਬੇਚੈਨੀ, ਬੇਬਸੀ ਕਹਿ ਲਓ ਬੀਜੇਪੀ ਦੇ ਵਿੱਚ, ਬਾਵਜੂਦ ਕੇਂਦਰ ਦਾ ਸਾਰਾ ਪ੍ਰਤੀ ਪ੍ਰਸਥਾਨ ਜਿਹੜਾ ਵੀ ਹੈ ਉਹ ਮਤਲਬ ਕਰਨ ਦੇ ਬਾਵਜੂਦ, ਮਤਲਬ ਸਾਰੇ ਪਾਸਿਓਂ ਨਤੀਸ਼ ਦੇ ਵੀ ਆ ਜਾਣ ਦੇ ਬਾਵਜੂਦ, ਇੰਡੀਆ ਵਾਲਿਆਂ ਦੇ ਡਾਊਨ ਹੋਣ ਦੇ ਬਾਵਜੂਦ ਇੱਕ ਘਬਰਾਹਟ ਬੜੀ ਹੈ।
ਹੂੰ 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 ਹੂੰ
ਮਤਲਬ ਕੋਈ ਵੀ ਚਾਂਸ ਨਹੀਂ ਲੈਣਾ ਚਾਹੁੰਦੇ ਉਹ ਕਿਸੇ ਵੀ ਕਿਸਮ ਦਾ, ਮਾਮੂਲੀ ਵੀ।
ਹੂੰ
ਸੋ Punjab ਆਪਣੇ ਆਪ ਦੇ ਵਿੱਚ ਇੱਕ ਸਮੱਸਿਆ ਹੈਗਾ, ਦਿੱਲੀ ਆਪਣੇ ਆਪ 'ਚ ਇੱਕ ਸਮੱਸਿਆ।
ਹੂੰ ਹੂੰ
ਦੇਖੋ, ਇਹ ਮਤਲਬ 14 ਸੀਟਾਂ ਇਹ ਹੋ ਜਾਂਦੀਆਂ ਨੇ ਤੇ 7 ਉੱਥੇ ਦੀਆਂ ਪਾ ਕੇ ਇਹ ਵੀ 21 ਸੀਟਾਂ ਹੈਗੀਆਂ।
ਹੂੰ ਜੀ।
ਮੇਰਾ ਖਿਆਲ ਉਹ ਫੈਸਲਾ ਲੈਣਾ ਚਾਹੁੰਦੇ ਨੇ, ਇਸ ਚੀਜ਼ ਦਾ ਸੰਬੰਧ ਅਲਟੀਮੇਟ ਉਹਦੇ ਨਾਲ ਜੁੜਨਾ ਜਾ ਕੇ।
ਕਿਤੇ ਨਾ ਕਿਤੇ ਜਿਹੜਾ ਪਿਛੋਕੜ ਉਹ ਰਾਜਸੀ ਜ਼ਰੂਰ ਜੁੜਿਆ ਹੋਇਆ। ਖੈਰ, ਪੋਸਟਾਂ ਹੀ ਅਜਿਹੀਆਂ ਨੇ ਇਹ, ਤੇ ਸਾਰਾ ਜਿਹੜਾ ਜ਼ੋਰ ਹੈ ਉਹ ਸਿਆਸਤ ਨਾਲ ਹੀ ਹੈ, ਕਿਉਂਕਿ ਡੈਮੋਕ੍ਰੇਸੀ ਖੈਰ, ਤੇ ਨਾਲ ਜੇ ਚੋਣਾਂ ਸਿਰ ਤੇ ਹੋਣ ਤਾਂ ਫਿਰ ਅਜਿਹੇ ਪੈਂਤੜੇ ਵੀ ਜ਼ਰੂਰੀ ਨੇ।
ਜੀ ਬਿਲਕੁਲ,
ਖੈਰ, ਜਿਹੜੀ ਰਮਜ਼ ਹੈ, ਕਹਿ ਲਈਏ ਕਿ ਜਿਹੜੀਆਂ ਪਰਤਾਂ ਨੇ ਉਹ ਉਦੋਂ ਖੁੱਲ੍ਹ ਕੇ ਮਤਲਬ ਪ੍ਰਤੱਖ ਤੌਰ ਤੇ ਵਿਖਾਈ ਦੇਣਗੀਆਂ ਕਿ ਅਗਲਾ Governor Punjab ਦਾ ਕੌਣ ਹੁੰਦਾ ਤੇ ਉਸ ਨਵੇਂ ਗਵਰਨਰ ਸਾਹਿਬ ਦੀ ਫੰਕਸ਼ਨਰੀ ਕੀ ਰਹਿੰਦੀ ਹੈ ਪਹਿਲੇ ਹਫ਼ਤੇ।
ਜੀ ਬਿਲਕੁਲ, ਜੀ ਬਿਲਕੁਲ, ਬਿਲਕੁਲ। ਇਹ ਉਹ ਚੀਜ਼ ਨਾਲ ਕਲੀਅਰ ਹੋ ਜੂਗੀ ਗੱਲ ਕਿ ਮਤਲਬ ਇੱਥੇ ਕਿਸ ਟਾਈਪ ਦਾ ਉਹਨਾਂ ਨੂੰ ਮਤਲਬ ਚਾਹੀਦਾ ਜਿਹੜਾ ਪ੍ਰਸ਼ਾਸਨਿਕ ਅਫਸਰ, ਤੇ ਉਹਦੇ ਤੋਂ ਪਤਾ ਲੱਗ ਜੂ ਵੀ ਕਿਸ ਤਰ੍ਹਾਂ ਦੇ ਫੈਸਲੇ ਲਏ ਜਾਣਗੇ ਆਉਣ ਵਾਲੇ ਦਿਨਾਂ 'ਚ।
ਹੂੰ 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 ਦੂਜੇ ਬੰਨੇ ਡਾਕਟਰ ਸਾਹਿਬ, ਇੰਨੀ ਦਿਨੀ Punjab ਦੇ ਵਿੱਚ ਵੀ ਜਿਹੜੇ ਰੋਸ ਧਰਨਿਆਂ ਦਾ ਇੱਕ ਵੱਖਰੀ ਤਰ੍ਹਾਂ ਦਾ ਮੁਹਾਂਦਰਾ ਬੜਾ ਨਿੱਖਰ ਕੇ ਸਾਹਮਣੇ ਆ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੰਗਰੂਰ ਸਥਿਤ ਰਿਹਾਇਸ਼ ਦੇ ਦੁਆਲੇ ਇੱਕ ਧਰਨੇ ਦਾ ਪ੍ਰੋਗਰਾਮ ਸੀ ਅੱਜ। ਭਾਵੇਂ ਕਿ ਪੁਲਿਸ ਨੇ ਬੜੇ ਵੱਡੇ ਬੈਰੀਕੇਟਿੰਗ ਕੀਤੀ, ਬੜੀ ਪਹਿਰੇਦਾਰੀ ਦਿਖਾਈ, ਕਈਆਂ ਨੂੰ ਘਰਾਂ ਦੇ ਵਿੱਚ ਆਗੂਆਂ ਨੂੰ ਨਜ਼ਰਬੰਦ ਵੀ ਕੀਤਾ, ਪਰੰਤੂ ਇਸ ਸਾਰੇ ਦੇ ਬਾਵਜੂਦ ਸੰਗਰੂਰ ਦੇ ਕੋਲੋਂ ਲੰਘਦੇ ਹਾਈਵੇ, ਜਿਹੜਾ ਉਹ ਮੁੱਖ ਮੰਤਰੀ ਸਾਹਿਬ ਦੀ ਕੋਠੀ ਤੋਂ ਕਰੀਬ 1.25 ਕਿਲੋਮੀਟਰ ਦੂਰ ਦੱਸਿਆ ਜਾਂਦਾ ਹੈ, Zirakpur Bathinda highway, national highway 7, ਉਹਦੇ ਉੱਤੇ ਇੱਕ ਬੜਾ ਵੱਡਾ ਅੰਦੋਲਨਕਾਰੀਆਂ ਨੇ ਧਰਨਾ ਲਗਾ ਦਿੱਤਾ ਹੈ। ਇਹ ਸਾਰੇ ਮਾਮਲੇ ਨੂੰ ਜਾਂ ਓਵਰਆਲ Punjab ਦੀ ਅਜਿਹੀ ਤਰ੍ਹਾਂ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਡਾਕਟਰ ਸਾਹਿਬ?
ਮੇਰੇ ਖਿਆਲ ਦੇ ਵਿੱਚ ਪਿੰਡ ਸਾਹਿਬ, Punjab ਦੇ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਦਾ ਜਿਹੜਾ ਮਤਲਬ ਹੈ ਨਾ ਭਾਵਨਾ ਕਾਫੀ ਵਧੀ ਹੋਈ ਹੈ। ਆਪਾਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਵੀ ਕਿ ਜਦੋਂ ਕੋਈ ਮਾੜਾ ਮੋਟਾ ਪ੍ਰੋਟੈਸਟ ਕਰਦਾ ਹੈ, ਚਾਹੇ ਉਹ ਨਵਜੋਤ ਸਿੱਧੂ ਦਾ ਸੀ, ਉਹ ਚਾਹੇ ਸੁਖਪਾਲ ਖਹਿਰੇ ਦਾ ਸੀ, ਮਤਲਬ ਜਿਹੜੇ ਖਾਸ ਕਰਕੇ ਪ੍ਰਵਿੰਦਰ ਝੋਟੇ ਦਾ ਜਾਂ ਜਿਸ ਤਰ੍ਹਾਂ Lakha Sidhana ਵੀ ਹੈ, ਇਹ Bhana Sidhu, ਜਿਹੜੇ ਆਪ ਮੁਹਾਰੇ ਲੀਡਰ ਨੇ, ਜਿਹੜੇ ਪਾਰਟੀਆਂ ਤੋਂ ਬਾਹਰ ਵਾਲੇ, ਉਹਨਾਂ ਉੱਪਰ ਜਦੋਂ ਸਰਕਾਰ ਕੋਈ ਇਸ ਤਰ੍ਹਾਂ ਦਾ ਜ਼ੁਲਮ ਕਰਦੀ ਹੈ ਤਾਂ ਰਿਸਪੌਂਸ ਬੜਾ ਮਿਲਦਾ ਹੈ।
ਹੂੰ ਹੂੰ ਹੂੰ
ਇੱਕ ਇਹ ਕਿ ਸੋਸ਼ਲ ਮੀਡੀਆ ਦਾ ਰੋਲ ਬੜਾ ਵਧ ਗਿਆ।
ਹੂੰ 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 ਜੀ।
ਇਹਦੇ ਵਿੱਚ ਇਹ ਵੀ ਹੋ ਸਕਦਾ ਹੈ ਕਿਸੇ ਹੱਦ ਤੱਕ ਵੀ ਕੋਈ ਸ਼ਕਤੀਆਂ, ਇਹ ਨਹੀਂ ਆਪਾਂ ਜਾਣਦੇ ਵੀ ਕੌਣ ਸ਼ਕਤੀਆਂ ਨੇ ਜਿਹੜੀਆਂ ਮਤਲਬ ਨੋਰਮਲ ਜਿਹੜਾ ਪ੍ਰੋਟੈਸਟ ਆਰਗੇਨਾਈਜ਼ਡ ਹੈ ਉਹਦੇ ਪੈਰਲਲ ਪ੍ਰੋਟੈਸਟ ਜ਼ਿਆਦਾ ਖੜਾ ਕਰਨਾ ਚਾਹੁੰਦੀਆਂ ਨੇ, ਜਿਹੜਾ ਆਪ ਮੁਹਾਰਾ ਹੋਵੇ।
ਹੂੰ
ਤੁਸੀਂ ਦੇਖੋ, ਇੱਕ ਪਾਸੇ ਤਾਂ ਅਕਾਲੀ ਦਲ ਨੇ ਆਪਣੀ ਯਾਤਰਾ ਸ਼ੁਰੂ ਕੀਤੀ ਹੋਈ ਹੈ, ਇੱਕ ਪਾਸੇ ਨਵਜੋਤ ਸਿੱਧੂ ਨੇ ਆਪਣੇ ਧਰਨੇ ਸ਼ੁਰੂ ਕੀਤੇ ਹੋਏ ਸੀ, ਇੱਕ ਪਾਸੇ ਸੁਖਪਾਲ ਖਹਿਰਾ ਸੀ।
ਹੂੰ Punjab ਬਚਾਓ ਯਾਤਰਾ ਜੀ।
ਹੁਣ ਇਹ Bhana Sidhu ਦਾ ਜਿਹੜਾ ਇਸ਼ੂ ਹੈ, ਇਹਦੇ ਨਾਲ ਉਹ ਸਾਰੇ ਦੇ ਸਾਰੇ ਖਤਮ ਹੋ ਗਏ ਨੇ। ਔਰ ਇਹ ਕੋਈ ਬਹੁਤ ਵੱਡਾ ਸਿਆਸੀ ਇਸ਼ੂ ਨਹੀਂ ਹੈ,
ਅਕਾਲੀ ਦਲ ਦੇ ਜਨਰਲ ਸਕੱਤਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੇ ਅੱਜ ਅਜਿਹੀ ਤਰ੍ਹਾਂ ਦਾ ਉਹਨਾਂ ਦਾ ਕਹਿਣਾ ਵੀ ਹੈ ਕਿ ਸ਼ਾਇਦ ਉਹਨਾਂ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਕਈ ਤਰ੍ਹਾਂ ਦੇ ਹੋਰ ਜਿਹੜੇ ਵਲਵਲੇ ਵੀ ਵਿਖਾਏ ਜਾ ਰਹੇ ਨੇ ਲੋਕਾਂ ਨੂੰ। ਜੀ।
ਹਾਂ, ਮਤਲਬ ਉਹਨਾਂ ਨੂੰ ਹੋ ਸਕਦਾ, ਉਹਨਾਂ ਨੂੰ ਤਾਂ ਲੱਗੂਗਾ ਹੀ, ਕੁਦਰਤੀ ਗੱਲ ਹੈ। ਜਿਹੜੇ ਉੱਦਾਂ ਦੇ ਪ੍ਰੋਟੈਸਟ ਨੇ, ਆਰਗੇਨਾਈਜ਼ਡ ਪ੍ਰੋਟੈਸਟ ਨੇ, ਉਹਨਾਂ ਦੇ ਮੁਕਾਬਲੇ ਜਿਹੜੇ ਆਪ ਮੁਹਾਰੇ ਪ੍ਰੋਟੈਸਟ ਨੇ, ਉਹਨਾਂ ਨੂੰ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਵੀ ਤੇ ਸਰਕਾਰ ਵੱਲੋਂ ਵੀ ਬਹੁਤ ਤਵੱਜੋ ਦਿੱਤੀ ਜਾਂਦੀ ਹੈ ਤੇ ਫਿਰ ਝਟ ਦੇ ਕੇ ਖਤਮ ਕਰ ਦਿੱਤੇ ਜਾਂਦੇ ਨੇ ਉਹ ਇੱਕਦਮ। ਦੇਖੋ, ਇਹ ਅੰਮ੍ਰਿਤਪਾਲ ਦੇ ਕੇਸ ਦੇ ਵਿੱਚ ਵੀ ਹੋਇਆ, ਕਿ ਪ੍ਰਵਿੰਦਰ ਸਿੰਘ ਦੇ ਕੇਸ ਜਿਹੜਾ ਝੋਟਾ ਕਹਿੰਦੇ ਨੇ ਉਹਨਾਂ ਦੇ ਕੇਸ 'ਚ ਹੋਇਆ, ਹੁਣ ਇਹ ਤੀਜਾ ਕੇਸ Bhana Sidhu ਦਾ। ਮਤਲਬ ਜਿਹੜੇ ਇਸ ਤਰ੍ਹਾਂ ਦੇ ਆਰਗੇਨਾਈਜ਼ਡ ਪ੍ਰੋਟੈਸਟ ਨੇ ਸਿਆਸੀ ਪਾਰਟੀਆਂ ਵਾਲੇ, ਉਹਦੇ ਮੁਕਾਬਲੇ ਜਿਹੜੇ ਆਪ ਮੁਹਾਰੇ ਪ੍ਰੋਟੈਸਟ ਨੇ ਉਹਨਾਂ ਨੂੰ ਸਰਕਾਰਾਂ ਵੀ ਕਹਿ ਲਓ, ਉਹਨਾਂ ਨੂੰ ਸੋਸ਼ਲ ਮੀਡੀਆ ਤੇ ਵੀ ਕਹਿ ਲਓ, ਤਵੱਜੋ ਜ਼ਿਆਦਾ ਮਿਲ ਰਹੀ ਹੈ।
ਹੂੰ ਹੂੰ ਹੂੰ
ਮਤਲਬ ਉਹ ਅੱਛਾ ਇਹ ਐਕਸ਼ਨ ਵੀ ਉਸ ਤਰ੍ਹਾਂ ਨਾਲ ਕਰਦੇ ਨੇ ਜਾਂ ਪਹਿਲਾਂ ਐਕਸ਼ਨ ਲੈਂਦੇ ਹੀ ਨਹੀਂ, ਫਿਰ ਇੱਕਦਮ ਲੈ ਕੇ ਭੜਕਾਊ ਕਾਰਵਾਈਆਂ ਕਰਕੇ ਸਰਕਾਰ ਵੀ ਕਿਸੇ ਹੱਦ ਤੱਕ ਕੁਝ ਸਹਾਈ ਹੋ ਜਾਂਦੀ ਹੈ। ਇਹ ਆਪਣੇ ਆਪ 'ਚ ਨਵੀਂ ਚੀਜ਼ ਹੈ। ਇਹ ਮਤਲਬ ਇਹ ਦੇਖਣ ਵਾਲੀ ਹੈ ਕਿ ਉਹ 'ਚ ਕਿਸਾਨ ਜਥੇਬੰਦੀਆਂ ਵੀ ਚਲੀਆਂ ਗਈਆਂ ਨੇ, ਉਹ 'ਚ Charanjit Channi ਜਾ ਰਹੇ ਸੀ, ਉਹਨਾਂ ਨੂੰ ਵੀ ਮਤਲਬ ਉੱਥੇ ਨਜ਼ਰਬੰਦ ਕਰ ਰਿਹਾ, ਉਹਨਾਂ ਦੀ ਵੀ ਵੀਡੀਓ ਵੀ ਫਿਰ ਰਹੀ ਹੈ ਇਸ ਤਰੀਕੇ ਦੇ ਨਾਲ। ਅੱਛਾ, ਖਹਿਰਾ ਸਾਹਿਬ ਵੀ ਉੱਥੇ ਕੱਲ੍ਹ ਜਾ ਕੇ ਆਏ, ਔਰ ਕਿੱਡੀ ਕੁ ਵੱਡਾ ਇਸ਼ੂ ਹੈ ਸਰਕਾਰ ਦੇ ਲਈ ਇਹ। ਉਹਦੇ ਉੱਪਰ ਇੱਕ ਨੌਜਵਾਨ ਜੇ ਤੁਹਾਡੇ ਖਿਲਾਫ ਹੈ, ਚਲੋ ਬਹੁਤ ਮਾੜਾ ਬੋਲਦਾ ਹੈ, ਤਾਂ ਵੀ ਉਹਦੇ ਕੇਸ ਦਰ ਕੇਸ ਪਾਈ ਜਾਣੇ, ਮਤਲਬ ਕਿਸਮ ਦੇ ਨਾਲ ਮੇਰਾ ਖਿਆਲ ਇਹ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਨਵੀਂ ਲੀਡਰਸ਼ਿਪ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਕਿਸੇ ਨਾ ਕਿਸੇ ਲੈਵਲ ਤੇ ਸਿਆਸੀ ਪਾਰਟੀਆਂ ਨਾਲੋਂ ਹੈਂਡਲ ਕਰਨੀ ਸੌਖੀ ਹੋਵੇ।
ਜੀ ਜੀ।
ਇਸ ਤਰ੍ਹਾਂ ਦੀ ਕੋਈ ਇਹਦੇ ਪਿੱਛੇ ਲੱਗ ਰਹੀ ਹੈ ਕੋਈ ਗੱਲ, ਇਹ ਸਧਾਰਨ ਗੱਲ ਨਹੀਂ ਹੈ। ਇੱਕਦਮ ਇੰਨੇ ਸਾਰੇ ਲੋਕ, ਜਿਹੜਾ ਬੰਦਾ ਆਰਗੇਨਾਈਜ਼ ਕਰਨ ਵਾਲਾ ਉਹ ਤਾਂ ਅੰਦਰ ਬੈਠਾ ਹੈ।
ਜੀ ਜੀ।
ਇੰਨੀਆਂ ਸਾਰੀਆਂ ਸ਼ਕਤੀਆਂ ਨੂੰ ਕੌਣ ਇਕੱਠੇ ਕਰਕੇ ਲਿਆ ਰਿਹਾ ਹੈ? ਔਰ ਮੀਡੀਆ ਦੇ ਉੱਪਰ ਇੰਨਾ ਸਪੇਸ ਜਿਹੜਾ ਮਿਲਦਾ ਹੈ, ਹਾਲਾਂਕਿ ਧੱਕਾ ਹੈ ਉਹਦੇ ਨਾਲ, ਜ਼ੁਲਮ ਹੈ, ਹੋਣਾ ਨਹੀਂ ਚਾਹੀਦਾ, ਆਪਾਂ ਵੀ ਪਹਿਲਾਂ ਕਈ ਵਾਰ ਗੱਲ ਕੀਤੀ ਹੈ।
ਜੀ ਜੀ।
ਪਰ ਉਹਦੇ ਮੁਕਾਬਲੇ ਜਿਹੜਾ ਕੋਈ ਆਰਗੇਨਾਈਜ਼ਡ ਪ੍ਰੋਟੈਸਟ ਹੈ, ਚਾਹੇ ਉਹ ਮੁਲਾਜ਼ਮਾਂ ਦਾ ਹੈ, ਚਾਹੇ ਉਹ ਟੀਚਰਾਂ ਦਾ ਹੈ, ਉਹਨੂੰ ਕੋਈ ਤਵੱਜੋ ਨਹੀਂ ਦਿੱਤੀ ਜਾਂਦੀ, ਉਹ ਬਿਲਕੁਲ ਹੀ ਰੋਲ ਦਿੱਤਾ ਜਾਂਦਾ ਹੈ।
ਕਹਿਣ ਦਾ ਭਾਵ ਕਿ Punjab ਦੇ ਹੋਰ ਬੜੇ ਗੰਭੀਰ ਮੁੱਦੇ ਹੈ, ਮਸਲੇ ਹੈ, ਉਹ ਸਾਰੇ ਇੱਕ ਸਾਈਡ ਉੱਤੇ ਰਹਿ ਜਾਂਦੇ ਆ ਤੇ ਫਿਰ ਇੱਕ ਬੜਾ ਵੱਡਾ ਬਾਬਰੋਲਾ ਉੱਠਦਾ ਹੈ ਤੇ ਲਾਸਟਲੀ ਫਿਰ ਅਖੀਰ ਤੇ ਪਾਣੀ ਦੇ ਬੁਲਬੁਲੇ ਵਾਂਗ ਬੈਠ ਵੀ ਜਾਂਦਾ, ਇੱਕ ਨਵੀਂ ਤਰ੍ਹਾਂ ਦਾ ਵਰਤਾਰਾ ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ।
ਜੀ ਬਿਲਕੁਲ ਖਤਮ ਹੋ ਜਾਂਦਾ ਉਹ ਬਿਲਕੁਲ। ਇਹ ਆਪਣੇ ਆਪ ਦੇ ਵਿੱਚ ਤੁਸੀਂ ਦੇਖੋ ਨਾ, ਟੀਚਰਾਂ ਦਾ ਹੋਇਆ, ਟੀਚਰਾਂ ਨੇ ਟੀਚਰ ਨੇ ਖੁਦਕੁਸ਼ੀ ਕਰ ਲਈ, ਹੋਰ ਕਰ ਲਿਆ, ਬੜੇ ਵੱਡੇ ਸੀਰੀਅਸ ਇਸ਼ੂ ਸੀਗੇ ਉਹ।
ਹੂੰ ਹੂੰ ਹੂੰ
ਉਹਨਾਂ ਦਿਨਾਂ ਦੇ ਵਿੱਚ ਹੀ ਤੁਸੀਂ ਦੇਖੋਗੇ ਪੈਰਲਲ ਕੋਈ ਹੋਰ ਉਸ ਤਰ੍ਹਾਂ ਦਾ ਇਸ਼ੂ ਖੜਾ ਹੋ ਜਾਊਗਾ, ਕਿਤੇ ਕੋਈ ਵਾਇਲੈਂਸ ਹੋ ਜਾਊਗੀ, ਕਿਤੇ ਕੋਈ ਮਤਲਬ ਐਵੇਂ ਬੇਅਦਬੀ ਹੋ ਜਾਊਗੀ।
ਹੂੰ
ਮਤਲਬ ਇਹ ਇੱਕ ਨਵਾਂ ਤਰੀਕਾ ਮੈਂ ਸਮਝਦਾ ਇਹਦੇ ਪਿੱਛੇ, ਜੇ ਇਹ ਨਹੀਂ ਆਪਾਂ ਕਹਿੰਦੇ ਕਿ ਆਪਣੀ ਸਰਕਾਰ ਹੈ Punjab ਦੀ, ਪਰ ਇਹਦੇ ਪਿੱਛੇ ਸਟੇਟ ਦੀਆਂ ਕੁਝ ਏਜੰਸੀਆਂ ਜ਼ਰੂਰ ਨੇ, ਚਾਹੇ ਉਹ ਕੇਂਦਰ ਦੀਆਂ ਨੇ, ਚਾਹੇ ਉਹ Punjab ਸਟੇਟ ਦੀਆਂ ਨੇ।
ਹੂੰ
ਜਾਂ ਇਸ ਤਰ੍ਹਾਂ ਦਾ ਬਾਬਰੋਲਾ ਖੜਾ ਕਰਕੇ ਜਿਹੜੇ ਲੋਕਾਂ ਦੀ ਜੈਨੂਅਨ ਤਰੀਕੇ ਦੇ ਪ੍ਰੋਟੈਸਟ ਨੇ, ਜੈਨੂਅਨ ਮੰਗਾਂ ਦੇ ਲਈ ਨੇ, ਉਹਨਾਂ ਨੂੰ ਰੋਲ ਦਿੱਤਾ ਜਾਂਦਾ।
ਹੂੰ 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 ਜੀ।
ਇਹ ਨਵੀਂ ਚੀਜ਼ ਸਾਹਮਣੇ ਆ ਰਹੀ ਹੈ।
ਹੂੰ।
ਤਾਂ ਹੀ ਤਾਂ ਜਿਹੜੀਆਂ ਦੂਜੀਆਂ ਸਿਆਸੀ ਧਿਰਾਂ ਨੇ ਉਹ ਇਸ ਗੱਲ ਨੂੰ ਲੈ ਕੇ ਕਈ ਤਰ੍ਹਾਂ ਦੇ ਬਿਆਨ ਵੀ ਦੇਣ ਨੂੰ ਉਤਾਵਲੀਆਂ ਨੇ ਵੀ ਇਹ ਕੀ ਹੋ ਰਿਹਾ, ਵੀ ਉਹਨਾਂ ਦੀ ਜਿਹੜੀ ਰਾਜਨੀਤੀ ਹੈ ਉਹ ਤਾਂ ਜਿਵੇਂ ਅੱਗੇ ਫਾਟਕ ਲੱਗ ਗਿਆ, ਜਿਵੇਂ ਆਪਾਂ ਦੇਖਿਆ ਜਾਂਦਾ ਵੀ ਇਹ ਲੋਕ ਇੱਕ ਨਵੀਂ ਵਰਤਾਰੇ ਵੱਲ ਬੜੇ ਉਮੜ ਪੈਂਦੇ ਆ, ਹੁਣ ਆਪਾਂ ਦੇਖ ਹੀ ਰਹੇ ਹਾਂ ਜੀ।
ਦੇਖੋ, ਅੰਗਰੇਜ਼ਾਂ ਦੇ ਟਾਈਮ ਤੋਂ ਹੀ ਚੱਲ ਰਿਹਾ ਹੈ। ਅੰਗਰੇਜ਼ਾਂ ਦੇ ਖਿਲਾਫ ਜਦੋਂ ਲੋਕ ਇਕੱਠੇ ਹੋਏ, ਉਹਨਾਂ ਨੇ ਹਿੰਦੂ ਸਿੱਖ ਦਾ ਮਸਲਾ ਖੜਾ ਕਰ ਲਿਆ। ਜਦੋਂ ਆਜ਼ਾਦੀ ਦੇਣੀ ਸੀ ਤਾਂ ਵੰਡ ਕੇ Punjab ਤੇ ਬੰਗਾਲ ਪਾਸੇ ਕਰਤੇ, ਮਤਲਬ ਆਪਣੇ ਸਾਹਮਣੇ ਨੇ ਪੁਰਾਣੀਆਂ ਗੱਲਾਂ ਨੇ ਵੈਸੇ ਤਾਂ। ਇਹ ਲਗਭਗ ਬਹੁਤ ਮੈਂ ਸਮਝਦਾ ਪਰਚੂਨ ਦੇ ਪੱਧਰ ਤੇ, ਛੋਟੇ ਸਮਾਲ ਸਕੇਲ ਪੱਧਰ ਤੇ ਉਸੇ ਕਿਸਮ ਦੀ ਗੱਲ ਹੈ ਕਿ ਬੇਅਦਬੀ ਕਰਾ ਦਿਓ, ਸ਼ਹਿਰ ਦੇ ਵਿੱਚ ਤੁਹਾਡੇ ਖਿਲਾਫ ਕੋਈ ਵੱਡਾ ਪ੍ਰੋਟੈਸਟ ਹੋਣ ਵਾਲਾ ਹੈ, ਕਿਸੇ ਮੰਦਰ ਗੁਰਦੁਆਰੇ 'ਚ ਕੁਝ ਕਰਵਾ ਦਿਓ, ਉਹ ਸਾਰਾ ਮੀਡੀਆ ਉੱਥੇ ਚਲੇ ਜਾਂਦਾ, ਰੌਲਾ ਰੱਪਾ ਪੈ ਜਾਂਦਾ, ਪ੍ਰੋਟੈਸਟ ਵਾਲੇ ਬੰਦੇ ਵਿਚਾਰੇ ਆਪਣੇ ਬੈਠੇ ਰਹਿ ਜਾਂਦੇ ਨੇ, ਹੋਰ ਦੀ ਗੱਲ ਹੋਰ ਹੀ ਬਣ ਜਾਂਦੀ ਹੈ।
ਹੂੰ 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 ਹੂੰ।
ਇਹ ਬਿਲਕੁਲ ਉਸ ਤਰ੍ਹਾਂ ਦਾ ਹੀ ਹੋ ਰਿਹਾ।
ਤੇ ਇਹਦੇ ਨਾਲ Punjab ਦਾ ਕੀ ਹੈ ਓਵਰਆਲ ਨੁਕਸਾਨ ਕੀ ਹੋ ਰਿਹਾ ਹੈ ਇਸ ਸਾਰੇ ਮਾਮਲੇ ਦਾ? ਚਲੋ ਨਵੀਂ ਲੀਡਰਸ਼ਿਪ ਜੇ ਉੱਭਰਦੀ ਹੈ ਨਵੇਂ ਯੂਥ ਦੇ ਵਿੱਚੋਂ, ਉਹ ਵੀ ਇੱਕ ਵੱਖਰੀ ਗੱਲ ਹੈ, ਪਰ Punjab ਦਾ ਇਹ ਸਾਰੇ ਅਜਿਹੇ ਜਿਹੜਾ ਵਰਤਾਰਾ ਹੈ, ਉਪਜਣ ਹੈ, ਨੁਕਸਾਨ ਕੀ ਆਪਾਂ ਮੰਨ ਸਕਦੇ?
ਨਹੀਂ, ਇਹਦੇ ਚੋਂ ਕੋਈ ਨਵੀਂ ਲੀਡਰਸ਼ਿਪ ਨਹੀਂ ਜੀ ਉੱਭਰਦੀ, ਇਹਦੇ ਚੋਂ ਬੜੀ ਸਿੰਪਲ ਜਿਹੀ ਗੱਲ ਹੈ ਇਹ। ਅਸਲ ਦੇ ਵਿੱਚ Punjab ਨੂੰ ਲੀਡਰਲੈਸ ਕਰਨ ਦੀਆਂ ਇਹ ਸਾਜ਼ਿਸ਼ਾਂ ਨੇ।
ਹੂੰ ਜੀ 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 ਜੀ।
ਇਹ ਕਿਸਾਨ ਮੋਰਚੇ ਦੇ ਦੌਰਾਨ ਵੀ ਆਪਾਂ ਦੇਖਦੇ ਰਹੇ ਹਾਂ ਕਿ ਕੁਝ ਸੀ ਜਿਹੜੇ ਗੁੱਸੇ ਵਾਲੇ ਸੀ, ਖਾੜਕੂ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਤਵੱਜੋ, ਜਿੰਨੀ ਉਹਨਾਂ ਦਾ ਐਕਚੁਅਲ ਰੋਲ ਸੀ, ਜਿੰਨੀ ਉਹਨਾਂ ਦੀ ਐਕਚੁਅਲ ਸਮਰੱਥਾ ਸੀ, ਉਹਦੇ ਮੁਕਾਬਲੇ ਕਿਤੇ ਲਾਰਜਰ ਦੈਨ ਲਾਈਫ ਬਣਾ ਕੇ ਪੇਸ਼ ਕੀਤਾ ਜਾਂਦਾ ਸੀਗਾ।
ਹੂੰ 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 ਹੂੰ
ਅੱਛਾ, ਉਹਦੇ ਪਿੱਛੇ ਡੈਫੀਨਿਟਲੀ ਮਤਲਬ ਚਾਹੇ ਸਾਡੀਆਂ ਸਟੇਟ ਦੀਆਂ ਏਜੰਸੀਆਂ ਜਾਂ ਕੋਈ ਵੀ ਹੋਣ ਹੁੰਦੀਆਂ ਸੀ।
ਹੂੰ ਹੂੰ ਜੀ।
ਇਸੇ ਤਰੀਕੇ ਦੇ ਨਾਲ ਇਹ ਬੜਾ ਟੈਸਟਡ ਤਰੀਕਾ ਹੈ ਅਸਲ ਦੇ ਵਿੱਚ ਕਿ ਤੁਸੀਂ ਇੱਕ ਵਾਇਲੈਂਟ ਕਿਸਮ ਦਾ ਚਿਹਰਾ ਖੜਾ ਕਰਦੇ ਹੋ ਕਿ ਜਿਹੜਾ ਇੱਕਦਮ ਅਪੀਲ ਕਰੇ ਯੂਥ ਨੂੰ ਜਾਂ ਹੋਰਨਾਂ ਨੂੰ, ਪਰ ਉਹਦੀ ਕੋਈ ਆਈਡੀਓਲੋਜੀ ਜਾਂ ਕੋਈ ਉਹਦਾ ਸਿਸਟਮੈਟਿਕ ਥ੍ਰੈਟ ਨਾ ਹੋਵੇ ਉਸ ਸਟੇਟ ਨੂੰ।
ਹੂੰ ਹੂੰ ਜੀ ਜੀ।
ਤੇ ਉਹਦੇ ਨਾਲ ਤੁਸੀਂ ਇੱਕ ਵਾਰ ਪੂਰੀ ਹਵਾ ਦੇ ਕੇ ਮੁੜ ਕੇ ਤੁਸੀਂ ਉਹ ਹਵਾ ਕੱਢ ਦਿਓ। ਮਤਲਬ ਇਹ ਕਾਮਨ ਪੈਟਰਨ ਹੈਗਾ।
ਹੂੰ
ਪਰ ਇਹ ਹੈ ਕਿ ਇਹ ਮੇਰਾ ਖਿਆਲ ਇਹ ਹੈ ਵੀ Punjab ਲਈ ਬੜੀ ਖਤਰਨਾਕ ਗੱਲ ਹੈ, ਕਿਉਂਕਿ Punjab ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਵੱਧ ਰਿਹਾ ਹੈ, ਰੋਸ ਵੱਧ ਰਿਹਾ ਹੈ।
ਹੂੰ ਹੂੰ
ਜਿਹੜੀ ਭਰੋਸੇਯੋਗਤਾ ਹੈ ਨਾ ਸਿਰਫ ਸਰਕਾਰ ਦੀ, ਸਿਆਸੀ ਆਗੂਆਂ ਦੀ ਵੀ, ਉਹ ਵੀ ਚੁੱਕੀ ਜਾ ਰਹੀ ਹੈ। ਇਸ ਦੇ ਵਿੱਚ ਅੱਜ ਦੀ ਡੇਟ 'ਚ ਕੋਈ Punjab 'ਚ ਐਸਾ ਨਜ਼ਰ ਨਹੀਂ ਆਉਂਦਾ ਕਿ ਜਿਹਨੂੰ ਆਪਾਂ ਕਹਿ ਸਕੀਏ ਕਿ ਇਹ Punjab ਨੂੰ ਲੀਡਰਸ਼ਿਪ ਪ੍ਰੋਵਾਈਡ ਕਰ ਦਊਗਾ।
ਹੂੰ ਜੀ। ਹੂੰ ਜੀ ਜੀ।
ਨੈਗੇਟਿਵਿਟੀ ਬਹੁਤ ਹੈ। ਅਸੀਂ ਲੋਕ ਵੀ ਜਿਹੜੇ ਬੁੱਧੀਜੀਵੀ ਨੇ ਉਹ ਵੀ ਅਸੀਂ ਬਹੁਤ ਸਾਰੇ ਸਾਰੇ ਨੈਗੇਟਿਵ ਤੇ ਲੱਗੇ ਹੋਏ ਨੇ ਪੋਰਟਰੇ ਕਰਨ।
ਹੂੰ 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 ਹੂੰ
ਪੋਜ਼ਿਟਿਵ ਲੀਡਰਸ਼ਿਪ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ, ਨਾ ਸਰਕਾਰ ਦੇ ਵਿੱਚ, ਨਾ ਆਪੋਜੀਸ਼ਨ ਦੇ ਵਿੱਚ, ਨਾ ਹੀ ਜਿਹੜੇ ਯੂਥ ਦੇ ਵਿੱਚ ਨਵੇਂ ਜਿਹੜੇ ਪੈਦਾ ਹੋ ਰਹੇ ਨੇ ਇਹਨਾਂ ਦੇ ਵਿੱਚ।
ਹੂੰ
ਮਤਲਬ ਜਿਸ ਤਰ੍ਹਾਂ ਬੋਲਦੇ ਨੇ, ਜਿੰਨੇ ਗੁੱਸੇ 'ਚ ਬੋਲਦੇ ਨੇ, ਮਤਲਬ ਭੜਕਾਹਟ ਦੇ ਵਿੱਚ, ਉਹ ਇਮੋਸ਼ਨ ਤਾਂ ਲੋਕਾਂ ਦੇ ਜ਼ਰੂਰ ਜਜ਼ਬਾਤ ਦੀ ਤਾਂ ਉਹ ਨੁਮਾਇੰਦਗੀ ਕਰ ਦਿੰਦੇ ਨੇ।
ਹੂੰ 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 ਹੂੰ
ਵੱਡੀ ਸਟੇਟ ਦਾ ਬਣੂਗਾ ਕੀ ਆਖਰਕਾਰ?
ਜਿਹੜੇ ਵੱਡੇ ਵੱਡੇ ਮਸਲੇ ਨੇ ਉਹਨਾਂ ਦੇ ਉੱਪਰ ਤਾਂ ਕੋਈ ਗੱਲ ਹੀ ਨਹੀਂ ਫਿਰ ਹੁੰਦੀ।
ਹੂੰ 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 ਜੀ।
ਇਹ ਤਾਂ ਇੱਕ ਕਿਸਮ ਦੀਆਂ ਪਰਸਨਲ ਲੜਾਈਆਂ ਵਰਗੀ ਗੱਲ ਹੈਗੀ ਹੈ, ਜਿਹੜੀ ਮਾਨ ਸਾਹਿਬ ਵੀ ਕਰਦੇ ਨੇ ਕਿ ਪਰਸਨਲ ਅਟੈਕ ਕਰਦੇ ਹੋ, ਉਹਦੇ 'ਚ ਸਾਰੀ ਗੱਲ ਰੋਲ ਰਲ ਜਾਂਦੀ ਹੈ।
ਹੂੰ ਹੂੰ ਹੂੰ
ਆਖਰਕਾਰ 3 ਕਰੋੜ ਦੀ ਆਬਾਦੀ ਵਾਲਾ ਇੱਕ ਇਹ ਖਿੱਤਾ ਹੈ ਜਿਹੜਾ ਕਿ ਨੰਬਰ 1 ਇੰਡੀਆ ਦੇ ਵਿੱਚ ਰਿਹਾ ਬਹੁਤ ਮਾਮਲਿਆਂ ਦੇ ਵਿੱਚ, ਔਰ ਜਿਹਦੀ ਜ਼ਿਆਦਾਤਰ ਆਬਾਦੀ ਸਿੱਖਾਂ ਦੀ ਹੈ। ਮਤਲਬ ਇਹਦਾ ਫਿਊਚਰ ਕੀ ਹੈ ਆਖਰਕਾਰ?
ਹੂੰ
ਜੇ ਇਹਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਕੋਈ ਹੱਲ ਕਰੂਗਾ? ਜੇ ਇਹ ਬੈਠ ਨਹੀਂ ਸਕਦੇ ਸਾਡੇ, ਚਾਹੇ ਜਿੱਦਾਂ ਦੇ ਵੀ ਲੀਡਰ ਨੇ, ਜੇ ਇਹਨਾਂ 'ਚ ਕੋਈ ਸਾਂਝਾ ਵਿਊ ਪੁਆਇੰਟ ਹੀ ਨਹੀਂ ਬਣਦਾ ਤਾਂ ਹੋਰ ਕਿਸੇ ਨੇ ਥੋੜ੍ਹੀ ਆਉਣਾ ਕਿਤੇ ਇੱਥੇ ਚੱਲ ਕੇ।
ਹੂੰ ਹੂੰ ਹੂੰ
ਮਤਲਬ ਗੁਜਰਾਤੀਆਂ ਨੂੰ, ਮਹਾਰਾਸ਼ਟਰੀਆਂ ਨੂੰ, ਬੰਗਾਲੀਆਂ ਨੂੰ ਇਹਦਾ ਕਿਉਂ ਫਿਕਰ ਹੋਊਗਾ? ਇਹ ਤਾਂ ਪੰਜਾਬੀਆਂ ਨੂੰ ਹੋਣਾ ਚਾਹੀਦਾ।
ਹੂੰ
ਪਰ Punjabi ਨੇ ਜਿਹੜੇ ਉਹ ਇੱਕ ਦੂਜੇ ਦੇ ਖਿਲਾਫ ਹੀ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਟਾਈਮ ਹੋਇਆ ਸੀ ਵੀ ਇੱਕ ਦੂਜੇ ਦਾ ਗਾਟਾ ਲਾਹੁਣ ਲੱਗੇ ਹੋਏ ਨੇ।
ਹੂੰ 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 ਜੀ।
50 ਸਾਲ ਦਾ ਰਾਜ ਉਹ ਮੇਰਾ ਖਿਆਲ ਹੈ ਇੱਕ ਸਾਲ ਵੀ ਨਹੀਂ, ਕੁਛ ਮਹੀਨਿਆਂ ਦੇ ਵਿੱਚ ਹੀ ਮਤਲਬ ਸਾਰੇ ਝਟਕਾਏ ਗਏ ਸੀ।
ਹੂੰ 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 ਜੀ।
ਅਸੀਂ ਮੇਰਾ ਖਿਆਲ ਹੈ ਉਧਰਲੇ ਪਾਸੇ ਨੂੰ ਵਧ ਰਹੇ ਹਾਂ, ਅਨਾਰਕੀ ਵੱਲ ਨੂੰ, ਕਿ ਲੋਕਾਂ ਨੂੰ ਬਹੁਤ ਸੁਚੇਤ ਹੋਣ ਦੀ ਜ਼ਰੂਰਤ ਹੈ ਸਾਰਿਆਂ ਨੂੰ, ਜਿਹੜੇ ਆਪੋਜੀਸ਼ਨ 'ਚ ਵੀ ਨੇ, ਸਰਕਾਰ 'ਚ ਵੀ ਨੇ, ਜਿਹੜੇ ਮਾੜੇ ਮੋਟੇ ਹਮਦਰਦੀ ਰੱਖਦੇ ਨੇ ਇਸ ਖਿੱਤੇ ਦੇ ਨਾਲ।
ਹੂੰ ਹੂੰ
ਤੋ ਇਕੱਲੀ ਨੈਗੇਟਿਵਿਟੀ ਫੈਲਾਉਣ ਦੇ ਨਾਲ ਕੁਛ ਨਹੀਂ ਬਣਨਾ।
ਹੂੰ ਜੀ।
ਪਹਿਲਾਂ ਹੀ ਬਹੁਤ,
ਹੂੰ ਹੂੰ ਹੂੰ
ਪਰ ਮੈਨੂੰ ਇਹ ਲੱਗ ਰਿਹਾ ਕਿ ਇਹ ਸਾਡੇ ਸਾਰੇ ਲੀਡਰ ਨੇ ਜਿਹੜੇ, ਚਾਹੇ ਛੋਟੇ ਵੱਡੇ, ਵਿੱਚ ਚੰਗੇ ਮਾੜੇ, ਦੇਖੋ ਗੁਣ ਔਗਣ ਭਿੰਡਰ ਸਾਹਿਬ ਸਾਰਿਆਂ 'ਚ ਹੀ ਹੁੰਦੇ ਨੇ, ਕੋਈ ਫਰਕ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਜੀ।
ਇਹਨਾਂ ਨੂੰ ਇੱਕ ਲੈਵਲ ਦੇ ਉੱਪਰ ਸਿਰ ਜੋੜ ਕੇ ਬੈਠਣਾ ਚਾਹੀਦਾ ਹੈ ਕਿ ਅਸੀਂ ਭਾਈ ਇਹ ਗੇਮ ਜਿਹੜੀ ਖੇਡਣੀ ਹੈ ਅਸੀਂ ਇੱਦਾਂ ਫਾਉਲ ਨਹੀਂ ਖੇਡਣਾ, ਇਹ ਤੋਂ ਬਾਹਰ ਨਹੀਂ ਜਾਣਾ।
ਹੂੰ ਹੂੰ ਜੀ ਜੀ ਜੀ।
ਮਤਲਬ ਇੱਕ ਦੂਜੇ ਦੇ ਪਰਿਵਾਰਾਂ ਬਾਰੇ ਜਾਂ ਕੀ ਕੱਢਣਗੇ ਇਹਦੇ ਚੋਂ।
ਹੂੰ।
ਮਤਲਬ ਇਹ ਚੀਜ਼ਾਂ ਮੇਰੇ ਖਿਆਲ ਦੇ ਵਿੱਚ ਨਾ ਇਹਨਾਂ ਨੂੰ ਜਾਗਣ ਦੀ ਜ਼ਰੂਰਤ ਹੈ। ਪਰ ਇਹ ਦੁੱਖ ਦੀ ਗੱਲ ਹੈ ਕਿ ਜਾਗਣ ਦੀ ਬਜਾਏ ਸਾਰੇ ਸਾਜ਼ਿਸ਼ਾਂ 'ਚ, ਚਲਾਕੀਆਂ 'ਚ, ਇੱਕ ਦੂਜੇ ਨੂੰ ਡਾਊਨ ਕਰਨ 'ਚ ਲੱਗੇ ਹੋਏ ਨੇ।
ਡਾਕਟਰ ਸਾਹਿਬ, ਜਿਵੇਂ ਆਪਾਂ ਸੰਗਰੂਰ ਦਾ ਜ਼ਿਕਰ ਕਰ ਰਹੇ ਹਾਂ, ਮੁੱਖ ਮੰਤਰੀ ਦੀ ਜਿਹੜੀ ਸੰਗਰੂਰ ਸਥਿਤ ਰਿਹਾਇਸ਼ ਹੈ। ਡਾਕਟਰ ਸਾਹਿਬ, ਜਿਵੇਂ ਆਪਾਂ ਸੰਗਰੂਰ ਸਥਿਤ ਜਿਹੜੀ ਮੁੱਖ ਮੰਤਰੀ ਦੀ ਰਿਹਾਇਸ਼, ਉਹਦਾ ਆਲੇ ਦੁਆਲੇ ਜਿਹੜੀ ਇੱਕ ਧਰਨੇ ਦੀ ਗੱਲ ਚੱਲ ਰਹੀ ਸੀ, ਅੰਦੋਲਨਕਾਰੀਆਂ ਵੱਲੋਂ Bhana Sidhu ਦਾ ਜਿਹੜਾ ਉੱਠਿਆ ਮਾਮਲਾ ਹੈ, ਤੇ ਅਜਿਹੇ ਮਾਮਲੇ ਦੇ ਵਿੱਚ ਜੀਰਕਪੁਰ ਬਠਿੰਡਾ ਹਾਈਵੇ ਜਿਹੜਾ ਸੰਗਰੂਰ ਦੇ ਕੋਲੋਂ ਗੁਜ਼ਰਦਾ, ਉਹਦੇ ਉੱਤੇ ਧਰਨਾ ਲਗਾ ਦਿੱਤਾ ਕਾਰਕੁਨਾਂ ਵੱਲੋਂ, ਤੇ ਸ਼ਾਮ ਤੱਕ ਕਾਫੀ ਗਿਣਤੀ ਦੇ ਵਿੱਚ ਨੌਜਵਾਨ ਉਹਦੇ ਵਿੱਚ ਉਮੜ ਪਏ ਨੇ, ਸ਼ੁਮਾਰ ਹੋ ਗਏ ਨੇ। ਤੇ ਭਵਿੱਖ ਕੀ ਮੰਨਦੇ ਆ ਇਸ ਧਰਨੇ ਦਾ, ਕੀ ਹਾਲਾਤ ਰਹਿਣ ਵਾਲੇ ਨੇ ਅਜਿਹੇ ਸਾਰੇ ਬਣ ਰਹੇ ਮਾਹੌਲ?
ਡਾਕਟਰ ਸਾਹਿਬ, ਕੋਈ ਭਵਿੱਖ ਦਾ ਕੀ ਹੈ ਕਿ 2-4 ਦਿਨ ਜਾਂ ਕੋਰਟ ਦੇ ਦਖਲ ਰਾਹੀਂ ਜਾਂ ਜ਼ਿਆਦਾ ਪ੍ਰੋਟੈਸਟ ਦੇ ਰਾਹੀਂ ਅਖੀਰ ਉਹਨੂੰ ਛੱਡ ਦਿੱਤਾ ਜਾਊਗਾ। ਪਰ ਸਰਕਾਰ ਨੂੰ ਚਾਹੀਦਾ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਕ੍ਰੀਏਟ ਕਰਨ ਕਿ ਉਹਦੇ ਤੇ ਕੇਸ ਵਾਪਸ ਲੈ ਕੇ ਉਹਨੂੰ ਛੱਡ ਦੇਣ। ਕਿਉਂ ਲੋਕਾਂ ਨੂੰ ਇੰਨੇ ਕਸ਼ਟ 'ਚ ਪਾ ਰਹੇ ਨੇ?
ਹੂੰ ਜੀ।
ਮਤਲਬ ਇਹ ਹੈ ਕਿ ਇਹ ਗੈਰ ਜ਼ਿੰਮੇਵਾਰੀ ਸਰਕਾਰ ਦੀ ਜ਼ਿਆਦਾ ਲੱਗ ਰਹੀ ਹੈ ਇਹਦੇ ਵਿੱਚ, ਤੇ ਉਹਨੂੰ ਮਤਲਬ ਹੀਰੋ ਬਣਾ ਰਹੇ ਨੇ, ਤੇ ਨੇਚਰ ਹੀਰੋ ਤਾਂ ਬਣ ਹੀ ਗਿਆ ਉਹ ਉਸ ਚੀਜ਼ ਦੇ ਵਿੱਚ, ਕੋਈ ਗਲਤ ਗੱਲ ਨਹੀਂ ਹੈ ਕਿ ਉਹਦੇ ਤੇ ਧੱਕਾ ਉਹਦੇ ਨਾਲ ਕਰ ਰਹੇ ਨੇ।
ਹੂੰ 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 ਜੀ। ਹੂੰ
ਇਹਨਾਂ ਨੂੰ ਨਹੀਂ ਕਰਨਾ, ਸਰਕਾਰ ਦੀ ਬਦਨਾਮੀ ਵੀ ਜ਼ਿਆਦਾ ਹੋ ਰਹੀ ਹੈ, ਲੋਕਾਂ ਨੂੰ ਕਸ਼ਟ ਵੀ ਜ਼ਿਆਦਾ ਹੋ ਰਿਹਾ ਹੈ।
ਹੂੰ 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 ਜੀ।
ਮੇਰਾ ਖਿਆਲ ਹੈ ਇਹਨਾਂ ਨੂੰ ਸਿਆਣਪ ਕਰਨੀ ਚਾਹੀਦੀ ਹੈ, ਇਹਨੂੰ ਐਮੀਕੇਬਲੀ ਨਿਬੇੜ ਕੇ, ਪਰ ਅੱਗੇ ਨੂੰ ਸਬਕ ਸਿੱਖਣਾ ਚਾਹੀਦਾ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ ਵੀ ਰੋਸ ਜਾਂ ਪ੍ਰੋਟੈਸਟ ਹੈਗਾ ਲੋਕਾਂ ਦਾ ਜਾਇਜ਼, ਉਹਦੇ ਨਾਲ ਇਦਾਂ ਧੱਕਾ ਨਾ ਕਰਨ।
ਜੀ ਬਿਲਕੁਲ। ਸੋ ਇਹ ਸਨ ਸਾਡੇ ਨਾਲ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਅੱਜ ਦੇ ਹਾਲਾਤ ਜਿਹੜੇ ਨੇ ਵਰਤਾਰੇ ਵੱਖਰੀ ਤਰ੍ਹਾਂ ਦੇ Punjab ਦੇ ਵਿੱਚ ਸਾਹਮਣੇ ਆਏ ਨੇ। Punjab ਦੇ ਗਵਰਨਰ Banwarilal Purohit ਹੋਰਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਤੇ Punjab ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਦੀ ਸੰਗਰੂਰ ਸਥਿਤ ਰਿਹਾਇਸ਼ ਵੱਲ ਅੱਜ ਬੈਰੀਕੇਟਿੰਗ ਹੋਈ ਤੇ ਇੱਕ ਵੱਖਰੀ ਤਰ੍ਹਾਂ ਦਾ ਮਾਹੌਲ ਪੂਰਾ ਦਿਨ ਸਿਰਜਿਆ ਜਾਂਦਾ ਰਿਹਾ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਸਾਰੇ ਪੱਖ ਪਹਿਲੂ ਵਿਸਤਾਰ ਨਾਲ ਸਾਂਝੇ ਕੀਤੇ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
E mission Punjabi.